ਲੁਧਿਆਣਾ ਖ਼ਬਰਨਾਮਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਮਨ ਗਰੇਵਾਲ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਸਾਂਸਦ ਰਵਨੀਤ ਬਿੱਟੂ ਦੇ ਭਾਜਪਾ ਦੇ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਸਿਆਸੀ ਆਗੂਆਂ ਦਾ ਬਿਆਨ ਆਇਆ ਸਾਹਮਣੇ। ਆਪ ਵਿਧਾਇਕ ਗੋਗੀ ਤੇ ਅਸ਼ੋਕ ਪ੍ਰਾਸ਼ਰ ਪੱਪੀ ਦੇ ਵੱਲੋਂ ਪ੍ਰਤੀਕਰਮ। ਕਾਂਗਰਸ ਤੋਂ ਕੁਲਦੀਪ ਸਿੰਘ ਵੈਦ ਨੇ ਵੀ ਰੱਖਿਆ ਪੱਖ। ਜਗਰਾਉਂ ਦੇ ਰਾਣੀਵਾਲਾ ਖੂਹ ਦੇ ਵਿੱਚ ਪੰਤਾਲੀ ਸਾਲਾਂ ਵਿਅਕਤੀ ਦੀ ਮੌਤ, ਪਰਿਵਾਰ ਨੇ ਜ਼ਹਿਰੀਲੀ ਸ਼ਰਾਬ ਦਾ ਜਤਾਇਆ ਸ਼ੱਕ। ਪੁਲਿਸ ਅਧਿਕਾਰੀ ਦੇ ਵੱਲੋਂ ਜਾਂਚ ਦੀ ਆਖੀ ਗਈ ਗੱਲ। ਪੋਸਟਮਾਰਟਮ ਦੇ ਲਈ ਹਸਪਤਾਲ ਭੇਜੀ ਗਈ ਮ੍ਰਿਤਕ ਦੇਹ। ਲਾਟਰੀ ਸਟਾਲ ਤੇ ਪੁਲਿਸ ਦੀ ਰੇਡ ਦੌਰਾਨ ਬਜ਼ੁਰਗ ਦੀ ਹੋਈ ਮੌਤ। ਲੋਕਾਂ ਦੇ ਵੱਲੋਂ ਪੁਲਿਸ ਮੁਲਾਜ਼ਮ ਤੇ ਧੱਕਾ ਮਾਰਨ ਦੇ ਇਲਜ਼ਾਮ। ਪੁਲਿਸ ਮੁਲਾਜ਼ਮ ਨੇ ਜਾਂਚ ਦੀ ਆਖੀ ਗੱਲ। ਲੋਕਾਂ ਦੇ ਵੱਲੋਂ ਤੇਜ਼ ਰਫ਼ਤਾਰ ਸਵਾਰਾਂ ਤੇ ਇਲਜ਼ਾਮ, ਵਾਹਨਾਂ ਨੂੰ ਟੱਕਰ ਮਾਰਨ ਦੇ ਲੱਗੇ ਨੇ ਆਰੋਪ। ਨਾਨਕਸਰ ਮੁਹੱਲੇ ਦੀ ਦੱਸੀ ਜਾ ਰਹੀ ਹੈ ਘਟਨਾ। ਲੋਕਾਂ ਨੇ ਪੁਲਿਸ ਖਿਲਾਫ ਪ੍ਰਗਟਾਇਆ ਰੋਸ। ਨਿੱਜੀ ਕਲੋਨੀ ਦੇ ਲੋਕਾਂ ਨੇ ਹਾਈ ਕੋਰਟ ਦਾ ਕੀਤਾ ਰੁਖ। ਲੰਬੇ ਸਮੇਂ ਤੋਂ ਪੀਣ ਵਾਲੇ ਪਾਣੀ ਦੀ ਸਮੱਸਿਆ ਤੋਂ ਪਰੇਸ਼ਾਨ ਸਨ ਲੋਕ। ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਹੋਈ ਕਾਰਵਾਈ। ਵਿਭਾਗ ਦੇ ਵੱਲੋਂ ਪੀਣ ਵਾਲੇ ਪਾਣੀ ਦੇ ਭਰੇ ਗਏ ਸੈਂਪਲ। ਇਲਾਕਾ ਨਿਵਾਸੀਆਂ ਨੇ ਪ੍ਰਸ਼ਾਸਨ ਦਾ ਕੀਤਾ ਧੰਨਵਾਦ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਧਮਾਕਾ ਹੋਇਆ ਹੈ। ਦੱਸ ਦਈਏ ਕਿ ਬੀਤੇ ਦਿਨ ਲੁਧਿਆਣਾ ਤੋਂ ਕਾਂਗਰਸ ਦੇ ਮੌਜੂਦਾ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਜਿਹੜੇ ਨੇ, ਉਹ ਕਾਂਗਰਸ ਦਾ ਪੱਲਾ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਨੇ, ਜਿਸ ਤੋਂ ਬਾਅਦ ਵੱਖ-ਵੱਖ ਸਿਆਸੀ ਆਗੂਆਂ ਦਾ ਬਿਆਨ ਸਾਹਮਣੇ ਆਇਆ ਹੈ। ਆਪ ਵਿਧਾਇਕ ਗੁਰਪ੍ਰੀਤ ਗੋਗੀ ਤੇ ਅਸ਼ੋਕ ਪ੍ਰਾਸ਼ਰ ਪੱਪੀ ਦੇ ਵੱਲੋਂ ਪ੍ਰਤੀਕਰਮ ਦਿੱਤਾ ਗਿਆ ਹੈ। ਨਾਲ ਦੀ ਨਾਲ ਕਾਂਗਰਸ ਤੋਂ ਕੁਲਦੀਪ ਸਿੰਘ ਵੈਦ ਨੇ ਵੀ ਆਪਣਾ ਪੱਖ ਰੱਖਿਆ। ਉਹਨਾਂ ਕਿਹਾ ਕਿ ਕਾਂਗਰਸ ਨੂੰ ਕੋਈ ਵੀ ਫਰਕ ਨਹੀਂ ਪਵੇਗਾ।
ਹਰ ਬੰਦਾ ਕੋਈ ਡਿਸੀਜਨ ਲੈਂਦਾ, ਬੜਾ ਸੋਚ ਸਮਝ ਕੇ ਲੈਂਦਾ। ਸਰਦਾਰ ਰਵਨੀਤ ਸਿੰਘ ਬਿੱਟੂ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਰਹੇ ਨੇ। ਉਹਨਾਂ ਨੇ ਇਹ ਫੈਸਲਾ ਕੀਤਾ ਹੋਏਗਾ, ਕੋਈ ਸੋਚ ਸਮਝ ਕੇ ਕੀਤਾ ਹੋਏਗਾ। ਸਾਨੂੰ ਲੱਗਦਾ ਜਾਂ ਸਾਡੇ ਦੋਸਤਾਂ ਮਿੱਤਰਾਂ ਨੂੰ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਨੇ ਗਲਤੀ ਕੀਤੀ ਹੈ। ਮੈਂ ਕਹਿੰਦਾ ਬਿਲਕੁਲ ਕੋਈ ਗਲਤੀ ਨਹੀਂ ਕੀਤੀ। ਸਾਡੀ ਪਾਰਟੀ ਇੱਕ ਐਡੀ ਵੱਡੀ ਪਾਰਟੀ ਹੈ, ਅਠਾਰਾਂ ਸੌ ਪਚਾਸੀ 'ਚ ਕਾਂਗਰਸ ਬਣੀ ਸੀ। ਹੁਣ ਤੁਸੀਂ ਅੰਦਾਜ਼ਾ ਲਾ ਲਓ ਤੇ ਆਹ ਹੁਣ ਅੱਜ ਛੱਬੀ ਮਾਰਚ ਤੇ ਵੀਹ ਸੌ ਚੌਵੀ ਚੱਲ ਰਿਹਾ। ਬੜੀ ਦੁਨੀਆ ਆਈ, ਬੜੀ ਦੁਨੀਆ ਚਲੀ ਗਈ, ਕੋਈ ਫਰਕ ਨਹੀਂ ਪੈਂਦਾ ਇਹਨਾਂ ਦੇ ਜਾਣ ਦੇ ਨਾਲ। ਸੋ ਇਸ ਕਰਕੇ ਕਾਂਗਰਸ ਨੂੰ ਕੋਈ ਘਾਟਾ ਨਹੀਂ, ਕਾਂਗਰਸ ਨੂੰ ਕੋਈ ਫਰਕ ਨਹੀਂ ਪੈਣਾ। ਇੱਕ ਜਾਂਦਾ ਦੂਜਾ ਆ ਜਾਂਦਾ, ਦੂਜਾ ਜਾਂਦਾ ਤੀਜਾ ਆ ਜਾਂਦਾ, ਇਹ ਤਾਂ ਮਤਲਬ ਕਿ ਚਲੋ ਚਲੀ ਦਾ ਮੇਲਾ। ਹਾਂ, ਪਰ ਇੱਕ ਮੈਂ ਜ਼ਰੂਰ ਗੱਲ ਕਹਿਣੀ ਚਾਹੁੰਦਾ ਕਿ ਸਰਦਾਰ ਬੇਅੰਤ ਸਿੰਘ ਦੇ ਪਰਿਵਾਰ ਨੂੰ ਕਾਂਗਰਸ ਨੇ ਬਹੁਤ ਕੁਝ ਦਿੱਤਾ, ਬਹੁਤ ਕੁਝ ਦਿੱਤਾ।
ਮੇਰੇ ਮੁਤਾਬਕ ਸਰਦਾਰ ਰਵਨੀਤ ਸਿੰਘ ਬਿੱਟੂ ਨੂੰ ਬੀਜੇਪੀ ਵਿੱਚ ਨਹੀਂ ਜਾਣਾ ਚਾਹੀਦਾ ਸੀਗਾ, ਪਰ ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਉਹਨਾਂ ਨੇ ਕੋਈ ਸੋਚ ਸਮਝ ਕੇ ਡਿਸੀਜਨ ਲਿਆ ਹੋਣਾ, ਉਹਨਾਂ ਨੂੰ ਲੱਗਿਆ ਹੋਣਾ ਸਾਡੇ ਮੁਤਾਬਕ ਗਲਤ ਹੈ, ਉਹਨਾਂ ਮੁਤਾਬਕ ਠੀਕ ਹੈ।
ਐਮਪੀ ਸਾਹਿਬ ਕਾਂਗਰਸ ਨੂੰ ਅਲਵਿਦਾ ਕਰ ਗਏ ਹੈ, ਕੀ ਕਹਿਣਾ ਚਾਹੋਗੇ?
ਕਾਂਗਰਸ ਨੂੰ ਅਲਵਿਦਾ ਕਰਨਾ ਹੀ ਸੀਗਾ ਉਹਨਾਂ ਨੇ। ਹੁਣ ਕਾਂਗਰਸ ਦੀ ਥਾਲੀ ਦੇ ਵਿੱਚ ਲੱਡੂ ਖਤਮ ਹੋ ਗਏ। ਇਹ ਲੱਡੂਆਂ ਦੇ ਗਾਹਕ ਲੋਕ ਨੇ, ਜਿਹਦੀ ਥਾਲੀ 'ਚ ਲੱਡੂ ਦੇਖਦੇ ਆ ਉਹਦੇ ਵਿੱਚ ਹੀ ਚਲੇ ਜਾਂਦੇ ਆ। ਇਹ ਲੱਡੂ ਕਾਂਗਰਸ ਦੇ ਖਤਮ ਹੋਏ, ਇਹਨਾਂ ਨੇ ਦਸ ਸਾਲ ਰਾਜ ਪਾਗ ਪਾਠ ਭੋਗਿਆ। ਹੁਣ ਜਦੋਂ ਦੇਖਿਆ ਵੀ ਕਾਂਗਰਸ ਦੀ ਥਾਲੀ ਦੇ ਵਿੱਚ ਲੱਡੂ ਖਤਮ ਹੋ ਗਏ, ਅੱਜ ਭਾਜਪਾ 'ਚ ਜਾ ਬੈਠੇ। ਇਹ ਤਾਂ ਸਾਨੂੰ ਕਹਿੰਦੇ ਹੁੰਦੇ ਸੀ ਵੀ ਤੁਸੀਂ ਸਾਡੇ 'ਚੋਂ ਹੀ ਗਏ ਹੋ, ਹੁਣ ਸਾਹਿਬ ਕਿਹਨੂੰ ਦੱਸੂਗੇ ਵੀ ਮੈਂ ਕਿੱਧਰੋਂ ਆਇਆ ਵਾਂ।
ਪਹਿਲੀ ਗੱਲ ਫਰਕ ਦੀ ਗੱਲ, ਭੋਰਾ ਵੀ ਨਹੀਂ ਫਰਕ ਪੈਣਾ, ਜ਼ੀਰੋ ਪੁਆਇੰਟ ਵੀ ਨਹੀਂ ਪੈਣਾ, ਕਿਉਂਕਿ ਇਹ ਜਿਹੜੀ ਮਤਲਬ ਕਾਂਗਰਸ ਵੀ ਉਹੀ ਕੁਛ ਸੀਗਾ। ਮੈਂ ਤਾਂ ਪਹਿਲਾਂ ਹੀ ਮੈਂ ਤਾਂ ਅੱਜ ਤੋਂ ਮੇਰਾ ਖਿਆਲ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਵੀ ਮੈਨੂੰ ਕੁਛ ਲੱਛਣ ਸਹੀ ਨਹੀਂ ਲੱਗਦੇ, ਪਰ ਠੀਕ ਆ, ਜੋ ਉਹਨਾਂ ਨੇ ਅੱਜ ਕੀਤਾ ਉਹਨਾਂ ਸਾਨੂੰ ਕੀ ਫਰਕ ਪੈਣਾ। ਪਰ ਹਾਂ, ਇਹਨਾਂ ਦੇ ਵਰਕਰਾਂ ਨੂੰ ਜ਼ਰੂਰ ਅਸਰ ਪਊਗਾ, ਜਿਨ੍ਹਾਂ ਨੂੰ ਲੈ ਕੇ ਇਹ ਤਾਲੇ ਲਾਉਣ ਜਾਂਦੇ ਸੀਗੇ ਕਾਰਪੋਰੇਸ਼ਨਾਂ 'ਚ ਅਤੇ ਕਦੀ ਕਿਤੇ ਕਦੀ ਕਿਤੇ ਕਾਰਕਸ ਵਗੈਰਾ 'ਚ। ਉਹ ਵਰਕਰ ਜਿਹੜਾ ਪੰਜ ਸੱਤ ਸੌ ਹਜ਼ਾਰ ਬੰਦਾ ਜਿਹੜਾ ਇਨੋਸੈਂਟ ਵਰਕਰ ਨਾਲ ਲੈ ਕੇ ਗਏ ਸੀ, ਜਿਹੜੇ ਇਹਨਾਂ ਦੇ ਜਿਹੜੇ ਝੰਡੇ ਚੱਕ ਕੇ ਰੈਲੀ ਕੀਤੀ ਸੀ ਇਹਨਾਂ ਨੇ, ਮੋਟਰਸਾਈਕਲ ਰੈਲੀ, ਮਤਲਬ ਇੱਕ ਤਰ੍ਹਾਂ ਦਾ ਇਹਨਾਂ ਨੇ ਉਹਨਾਂ ਦੇ ਉਹਨਾਂ ਨੂੰ ਉਹਨਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕੀਤਾ।
ਤਾਂ ਲੁਧਿਆਣਾ ਦੇ ਹਲਕਾ ਉੱਤਰੀ ਦੇ ਵਿਧਾਇਕ ਮਦਨ ਲਾਲ ਬੱਗਾ ਦੇ ਵੱਲੋਂ ਮੀਡੀਆ ਦੇ ਨਾਲ ਰਾਬਤਾ ਕੀਤਾ ਗਿਆ ਤੇ ਆਪ ਸਰਕਾਰ ਦੇ ਦੋ ਸਾਲ ਦੇ ਕਾਰਜਕਾਲ ਦੌਰਾਨ ਹਾਸਲ ਕੀਤੀਆਂ ਪ੍ਰਾਪਤੀਆਂ ਨੂੰ ਗਿਣਵਾਇਆ ਗਿਆ। ਮਦਨ ਲਾਲ ਬੱਗਾ ਨੇ ਕਿਹਾ ਕਿ ਮੁੱਖ ਮੰਤਰੀ ਮਾਨ ਪੰਜਾਬ ਦੀ ਬਿਹਤਰੀ ਦੇ ਲਈ ਕੰਮ ਕਰ ਰਹੇ ਨੇ ਤੇ ਉਹਨਾਂ ਇਹ ਵੀ ਕਿਹਾ ਕਿ ਸਰਕਾਰ ਆਪਣੇ ਵਾਅਦੇ ਜਿਹੜੇ ਨੇ ਉਹ ਪੂਰੇ ਕਰ ਰਹੀ ਹੈ ਤੇ ਨਾਲ ਹੀ ਉਹਨਾਂ ਨੇ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਦਾ ਦਾਅਵਾ ਵੀ ਠੋਕਿਆ।
ਲੱਗਦਾ ਜਿੱਦਾਂ ਆਮ ਪਾਰਟੀ ਸਰਕਾਰ ਇਸ ਵਾਰ ਤੇਰਾਂ ਸੀਟਾਂ ਤੋਂ ਤੇਰਾਂ ਤੋਂ ਤੇਰਾਂ ਹੀ ਆਪਣੀਆਂ ਦੀ ਜਿੱਤ ਪ੍ਰਾਪਤ ਕਰੂਗੀ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਕਿਉਂਕਿ ਤੁਸੀਂ ਸੱਚਾਈ ਨੂੰ ਉਜਾਗਰ ਕਰਦੇ ਹੋ, ਲੋਕਾਂ ਤੱਕ ਲੈ ਕੇ ਜਾਂਦੇ ਹੋ, ਲੋਕਾਂ ਦੀ ਨੂੰ ਗੱਲਾਂ ਨੂੰ ਸਾਡੇ ਤੱਕ ਪਹੁੰਚਾਉਂਦੇ ਹੋ, ਸਰਕਾਰ ਤੱਕ। ਔਰ ਤਕਰੀਬਨ ਤੁਸੀਂ ਇਲੈਕਸ਼ਨ ਦੀ ਗੱਲ ਕੀਤੀ ਹੈ, ਇਲੈਕਸ਼ਨ ਤਾਂ ਤਕਰੀਬਨ ਸਾਡੀ ਤਾਂ ਫੁੱਲ ਫੁੱਲ ਤਿਆਰੀ ਹੈ ਆਮ ਆਦਮੀ ਪਾਰਟੀ ਦੀ। ਔਰ ਜੋ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੇਰਾਂ ਜ਼ੀਰੋ ਦਾ ਇੱਕ ਟੀਚਾ ਦਿੱਤਾ ਔਰ ਤਕਰੀਬਨ ਦੋ ਸੌ ਇੱਕ ਪਰਸੈਂਟ ਅਸੀਂ ਬਿਲਕੁਲ ਪੰਜਾਬ ਦੀਆਂ ਤੇਰਾਂ ਸੀਟਾਂ ਜਿੱਤ ਕੇ ਆਵਾਂਗੇ। ਔਰ ਕਿਤੇ ਨਾ ਕਿਤੇ ਲੋਕਾਂ 'ਚ ਪਿਆਰ, ਲੋਕਾਂ ਦਾ ਆਸ਼ੀਰਵਾਦ ਜੋ ਅੱਜ ਤੋਂ ਦੋ ਸਾਲ ਪਹਿਲੇ ਮਿਲਿਆ ਸੀ, ਜੋ ਵਾਅਦੇ, ਜੋ ਗਰੰਟੀਆਂ ਕੀਤੀਆਂ ਸਾਡੀਆਂ ਇੱਕ ਇੱਕ ਕਰਕੇ ਪੂਰਨ ਹੋ ਰਹੀਆਂ ਨੇ। ਕਿਉਂਕਿ ਸਭ ਤੋਂ ਪਹਿਲਾਂ ਸਾਡੀ ਬਿਜਲੀ ਦੀ ਗਰੰਟੀ ਸੀ, ਉਹ ਅਸੀਂ ਅੱਜ ਸਾਡੇ ਨੱਬੇ ਪਰਸੈਂਟ ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਨੇ। ਜੇ ਮੈਂ ਹੈਲਥ ਸੇਵਾਵਾਂ ਦੀ ਗੱਲ ਕਰਾਂ, ਹੈਲਥ ਸੇਵਾਵਾਂ ਨੂੰ ਲੈ ਕੇ ਅੱਜ ਤਕਰੀਬਨ ਸਾਰੇ ਹਰ ਹਲਕਿਆਂ ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਮੁਹੱਲਾ ਕਲੀਨਿਕ ਲੋਕਾਂ ਨੂੰ ਬਹੁਤ ਵੱਡੀ ਫੈਸਿਲਿਟੀ ਮਿਲ ਰਹੀ ਹੈ। ਜੇ ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਮੇਰੇ ਹਲਕੇ 'ਚ ਅੱਠ ਮੁਹੱਲਾ ਕਲੀਨਿਕ ਬਣੇ ਨੇ, ਜਿਸ ਦੇ ਵਿੱਚ ਤਕਰੀਬਨ ਦੋ ਸੌ ਤੋਂ ਲੈ ਕੇ ਤਿੰਨ ਸੌ ਤੱਕ ਪਰਿਵਾਰ ਡੇਲੀ ਓ ਪੀ ਡੀ ਦੇ ਵਿੱਚ ਜਾ ਰਹੇ ਨੇ ਔਰ ਤਕਰੀਬਨ ਦਵਾਈਆਂ ਫ੍ਰੀ ਨੇ, ਟੈਸਟ ਫ੍ਰੀ ਨੇ, ਡਾਕਟਰ ਦੀ ਚੈੱਕ ਫ੍ਰੀ ਨੇ ਔਰ ਤਕਰੀਬਨ ਬਹੁਤ ਵਧੀਆ ਫੈਸਿਲਿਟੀ ਹੈ। ਇਹ ਜੇ ਆਪਾਂ ਹੈਲਥ ਸੇਵਾਵਾਂ ਦੀ ਗੱਲ ਕਰ ਲਈਏ, ਅੱਜ ਤਕਰੀਬਨ ਪਰਸੈਂਟੇਜ ਲੋਕ ਜਿਹੜੇ ਨੇ ਇਸ ਦਾ ਫਾਇਦਾ ਉਠਾ ਰਹੇ ਨੇ। ਜੇ ਆਪਾਂ ਐਜੂਕੇਸ਼ਨ ਦੀ ਗੱਲ ਕਰ ਲਈਏ, ਐਜੂਕੇਸ਼ਨ ਦੇ ਵਿੱਚ ਵੀ ਮੇਰੇ ਹਲਕੇ 'ਚ ਔਰ ਪੰਜਾਬ ਦੇ ਵਿੱਚ ਇੰਨੇ ਸਕੂਲ ਸਕੂਲ ਆਫ ਐਮੀਨੈਂਸ ਬਣ ਗਏ ਨੇ, ਤਕਰੀਬਨ ਉਸ ਦੇ ਨਾਲ ਤਕਰੀਬਨ ਜਿਹੜਾ ਸਾਡੇ ਸਿੱਖਿਆ ਦਾ ਮਨਾਰ ਉੱਚਾ ਹੋਇਆ ਔਰ ਤਕਰੀਬਨ ਹਰ ਹਲਕੇ ਦੇ ਵਿੱਚ ਇੱਕ ਇੱਕ ਸਕੂਲ ਸਾਡਾ ਬਹੁਤ ਵਧੀਆ ਬਣਿਆ, ਜਿਹੜਾ ਕਿ ਸਾਡੇ ਪ੍ਰਾਈਵੇਟ ਸਕੂਲਾਂ ਨੂੰ ਮਾਤ ਦਿੰਦਾ। ਆਉਣ ਵਾਲੇ ਟਾਈਮ 'ਚ ਐਜੂਕੇਸ਼ਨ ਬਹੁਤ ਅਸੀਂ ਅੱਗੇ ਲਿਜਾ ਰਹੇ ਹਾਂ। ਸਾਡੀਆਂ ਹਲਕਿਆਂ ਦੇ ਵਿੱਚ ਜਿੰਨੀਆਂ ਵੀ ਬਿਲਡਿੰਗਾਂ ਨੇ, ਜਿੱਥੇ ਪ੍ਰਾਈਵੇਟ ਸਾਡੇ ਸਰਕਾਰੀ ਸਕੂਲ ਨੇ, ਅਸੀਂ ਉੱਥੇ ਬਿਲਡਿੰਗਾਂ ਨੂੰ ਉਸਾਰੀ ਵਾਸਤੇ ਬੱਚਿਆਂ ਦੇ ਬੈਠਣ ਦਾ ਇੰਤਜ਼ਾਮ, ਬਾਕੀਆਂ ਟੀਚਰ ਦਾ ਇੰਤਜ਼ਾਮ। ਕਈ ਐਸੇ ਸਕੂਲ ਜਿੱਥੇ ਟੀਚਰ ਹੀ ਹੈ ਨਹੀਂ ਸੀ, ਕਈ ਐਸੇ ਸਕੂਲ ਸੀ ਜਿੱਥੇ ਉਹਨਾਂ ਦੀ ਦੀਵਾਰਾਂ ਬਿਲਡਿੰਗਾਂ ਹੀ ਨਹੀਂ ਸੀਗੀਆਂ। ਇਹ ਡੇਢ ਸਾਲ ਦੋ ਸਾਲ ਦੇ ਵਿੱਚ ਬੜਾ ਵਧੀਆ ਟੀਚਾ ਸਾਡਾ ਜਿਹੜਾ ਐਜੂਕੇਸ਼ਨ ਦੇ ਵਿੱਚ ਰਿਹਾ। ਜੇ ਆਪਾਂ ਬਾਕੀ ਸੇਵਾਵਾਂ ਦੀ ਗੱਲ ਕਰ ਲਈਏ ਤਾਂ ਸਾਰੀਆਂ ਸੇਵਾਵਾਂ ਸਾਡੀਆਂ ਔਨਲਾਈਨ ਚੱਲ ਰਹੀਆਂ ਨੇ। ਆਸ ਹੈ ਕਿ ਸੌ ਫੀਸਦੀ ਪਾਣੀ, ਸੌ ਫੀਸਦੀ ਪਾਣੀ ਦਾ ਇੱਕ ਨਾਅਰਾ ਸੀਗਾ, ਸੌ ਫੀਸਦੀ ਪਾਣੀ ਅੱਜ ਅਸੀਂ ਸਾਡਾ ਹਰ ਹਲਕੇ ਦੇ ਵਿੱਚ ਸੌ ਫੀਸਦੀ ਪਾਣੀ ਦੀ ਜਿਹੜੀ ਕੋਸ਼ਿਸ਼ ਹੈ ਪੂਰਨ ਕੀਤੀ ਜਾ ਰਹੀ ਹੈ। ਮੈਂ ਆਪਣੇ ਹਲਕੇ ਦੀ ਗੱਲ ਕਰਾਂਗੇ, ਮੇਰੇ ਹਲਕੇ ਦੇ ਵਿੱਚ ਸੌ ਫੀਸਦੀ ਪਾਣੀ ਬਿਲਕੁਲ ਕੰਪਲੀਟ ਹੋ ਚੁੱਕਿਆ। ਕਿਤੇ ਪਾਣੀ ਦੀ ਲਾਈਨਾਂ ਪੈਣੀ ਸੀ, ਪਾਣੀ ਦੀ ਲਾਈਨਾਂ ਪਾ ਦਿੱਤੀਆਂ, ਕਿਤੇ ਟਿਊਬਵੈੱਲ ਲੱਗਣ ਵਾਲੇ ਸੀ, ਅਸੀਂ ਟਿਊਬਵੈੱਲ ਲਗਾ ਦਿੱਤੇ। ਇਸ ਤਰ੍ਹਾਂ ਹੀ ਸਾਰੇ ਹਲਕਿਆਂ 'ਚ ਕੰਮ ਹੋਇਆ। ਅਸੀਂ ਤੇਰਾਂ ਦੀ ਤੇਰਾਂ ਜਿੱਤ ਕੇ ਆਵਾਂਗੇ ਲੋਕਾਂ ਦੇ ਆਸ਼ੀਰਵਾਦ ਦੇ ਨਾਲ। ਲੋਕ ਸਾਨੂੰ ਆਸ਼ੀਰਵਾਦ ਦੇਣਗੇ। ਕੇਜਰੀਵਾਲ ਸਾਹਿਬ ਦੇ ਹੱਕ 'ਚ ਲੋਕੀ ਫਤਵਾ ਕਰਨ।
ਤਾਂ ਉਧਰ ਤੇਈ ਮਾਰਚ ਨੂੰ ਸਮਰਾਲਾ ਦੇ ਨੇੜਲੇ ਪਿੰਡ ਮੁਸ਼ਕਾਬਾਦ ਦੀ ਤੇਰਾਂ ਸਾਲਾ ਲੜਕੀ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਸੀ, ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰ ਦੇ ਵੱਲੋਂ ਉਸ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਗਿਆ ਸੀ। ਪਰ ਬਾਅਦ ਦੇ ਵਿੱਚ ਮ੍ਰਿਤਕ ਲੜਕੀ ਦੀ ਮਾਂ ਨੇ ਪਿੰਡ ਦੇ ਹੀ ਵਿਅਕਤੀ ਤੇ ਇਲਜ਼ਾਮ ਲਗਾਏ ਨੇ। ਦੱਸਦੇ ਕਿ ਮਹਿਲਾ ਮੁਤਾਬਿਕ ਉਸ ਦੀ ਲੜਕੀ ਦੇ ਮੋਬਾਈਲ ਫੋਨ ਤੋਂ ਕਾਫੀ ਖੁਲਾਸੇ ਹੋਏ ਨੇ। ਦੱਸਦੇ ਕਿ ਪਿੰਡ ਦੇ ਬਲਬੀਰ ਸਿੰਘ ਦੇ ਆਪੱਤੀਜਨਕ ਮੈਸੇਜ ਜਿਹੜੇ ਨੇ ਉਹ ਫੋਨ ਦੇ ਵਿੱਚੋਂ ਮਿਲੇ ਨੇ, ਜਿਸ ਤੋਂ ਪਤਾ ਲੱਗਦਾ ਹੈ ਕਿ ਉਸ ਦੀ ਲੜਕੀ ਜਿਹੜੀ ਹੈ ਉਸਨੇ ਬਲਬੀਰ ਸਿੰਘ ਤੋਂ ਪਰੇਸ਼ਾਨ ਹੋ ਕੇ ਇੱਕ ਖੌਫਨਾਕ ਕਦਮ ਚੁੱਕਿਆ, ਜਿਸ ਦੇ ਚੱਲਦਿਆਂ ਸਮਰਾਲਾ ਪੁਲਿਸ ਨੇ ਛਿਆਲੀ ਸਾਲਾ ਦੋਸ਼ੀ ਬਲਵੀਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੇਰੀ ਕਾਰਵਾਈ ਜਿਹੜੀ ਹੈ ਉਹ ਵੀ ਸ਼ੁਰੂ ਕਰ ਦਿੱਤੀ ਹੈ। ਦੱਸਦੇ ਕਿ ਮਾਂ ਧੀ ਦੋਵੇਂ ਹੀ ਪਿੰਡ ਦੇ ਵਾਸੀ ਬਲਬੀਰ ਸਿੰਘ ਦੇ ਘਰ ਦੇ ਵਿੱਚ ਕੰਮ ਕਰਦੀਆਂ ਸਨ।
ਧੱਕਾ ਹੋਇਆ ਮੇਰੇ ਨਾਲ ਕੁੜੀ ਨਾਲ।
ਕਿਸ ਤਰ੍ਹਾਂ ਧੱਕਾ ਹੋਇਆ?
ਬਹੁਤ ਧੱਕਾ ਨਜਾਇਜ਼ ਕਰਿਆ ਨੇ ਮੇਰੀ ਕੁੜੀ ਨਾਲ। ਮੈਂ ਗਈ ਹੋਈ ਸੀ ਆਪਣੇ ਕੰਮ ਕਰਨ, ਬਲਵੀਰ ਸਿੰਘ ਮੁਸ਼ਕਾਬਾਦ ਤੋਂ।
ਹੂੰ ਹੂੰ ਕੀ
ਹਾਂਜੀ, ਬਹੁਤ ਧੱਕਾ ਕਰਦਾ ਸੀ ਮੇਰੀ ਕੁੜੀ ਨੂੰ ਨਜਾਇਜ਼। ਮੈਨੂੰ ਬੰਦਾ ਸਹੀ ਨਹੀਂ ਲੱਗਿਆ, ਮੈਨੂੰ ਗਲਤ ਲੱਗਾ ਲੱਗ ਗਿਆ ਸੀ। ਫੇਰ ਮੈਂ ਹਟ ਗਈ। ਫੇਰ ਮੈਂ ਮੇਰੀ ਕੁੜੀ ਦੇ ਪੱਟ ਤੇ ਨਿਸ਼ਾਨ ਬਹੁਤ ਪਾਏ ਹੋਏ ਸੀ ਜੀ।
ਤੁਹਾਨੂੰ ਕਿਹਨੇ ਦੱਸਿਆ ਵੀ ਉਹਨੇ ਕੁੜੀ ਦੇ ਗਲ ਗਲ ਫਰਾ ਲੈ ਲਿਆ?
ਕੁੜੀ ਨੇ ਗਲ ਫਰਾ ਟੰਗੀ ਪਈ ਸੀ, ਗੁਆਂਢੀਆਂ ਨੇ ਆ ਕੇ ਦੇਖੀ ਆ।
ਜਿਹੜਾ ਕੰਮ ਕਰਦੀਆਂ ਸੀ, ਉਹ ਕੁੜੀ ਨੂੰ ਗਲਤ ਪਤਾ ਨਹੀਂ ਕਹਿੰਦਾ ਜੀ। ਇਹਦੀ ਮਾਂ ਨੂੰ ਕੁਝ ਲੱਗਿਆ ਵੀ ਗਲਤ ਬੰਦਾ ਹੈ ਜੀ। ਫਿਰ ਇਹ ਉਹਨਾਂ ਘਰੋਂ ਕੰਮ ਕਰਨ ਤੋਂ ਹਟ ਗਈ ਤੇ ਬਾਅਦ ਵਿੱਚ ਪਤਾ ਨਹੀਂ ਉਹਨੇ ਵੀਡੀਓ ਬਣਾਈਆਂ ਗਲਤ ਕੁੜੀ ਦੀਆਂ ਗਲਤ। ਫਿਰ ਉਹਨੂੰ ਬਲੈਕਮੇਲ ਕਰਦਾ ਰਿਹਾ ਜ਼ਬਰਦਸਤੀ ਵੀਡੀਓ, ਉਹਨੂੰ ਬਲੈਕਮੇਲ ਕਰਦਾ, ਤੇਰੀ ਵੀਡੀਓ ਮੈਂ ਡਾਊਨਲੋਡ ਕਰ ਦੂੰਗਾ ਇਦਾਂ ਜੀ।
ਫਿਰ ਉਹ ਕੁੜੀ ਨੇ ਡਰਦੀ ਮਾਰੀ ਨੇ ਸੁਸਾਈਡ ਕਰ ਲਿਆ ਜੀ।
ਇਹਨਾਂ ਜੀ ਮਿਤੀ ਤੇਈ ਤਿੰਨ ਤਰੀਕ ਨੂੰ ਮੁਸਕਾਬਾਦ ਪਿੰਡ ਦੇ ਵਿੱਚ ਇੱਕ ਮਾਈਨਰ ਬੱਚੀ ਵੱਲੋਂ ਸੁਸਾਈਡ ਕਰ ਲਿਆ ਗਿਆ ਸੀ, ਜਿਹੜੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਤੇ ਉਹਦੇ ਰਿਗਾਰਡਿੰਗ ਇਹਨਾਂ ਨੇ ਉਦੋਂ ਕਨਵੀਸ਼ਨ ਵੀ ਕਰ ਦਿੱਤਾ ਸੀ। ਸਾਡੇ ਕੋਲ ਅੱਜ ਜਿਹੜੀ ਇਨਫੋਰਮੇਸ਼ਨ ਆਈ ਸੀ ਮਦਰ ਵੱਲੋਂ, ਅਸੀਂ ਇਮੀਡੀਏਟਲੀ ਜਦੋਂ ਆਪਣੇ ਸੀਨੀਅਰ ਅਫਸਰਾਂ ਦੇ ਮਾਨਯੋਗ ਐਸਐਸਪੀ ਅਮਨੀਤ ਕੁੰਡਲ ਜੀ ਦੇ ਧਿਆਨ 'ਚ ਲਿਆਂਦਾ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਇਮੀਡੀਏਟਲੀ ਪਰਚਾ ਦਰਜ ਕੀਤਾ ਬਲਵੀਰ ਸਿੰਘ ਮੁਸਕਾਬਾਦ ਦੇ ਖਿਲਾਫ, ਜਿਹੜਾ ਹੈ ਕੋਈ ਮੈਸੇਜ ਵਗੈਰਾ ਜਿਹੜਾ ਅਸ਼ਲੀਲ ਮੈਸੇਜ ਨੂੰ ਭੇਜਦਾ ਸੀ, ਜਿਹਦੇ ਦੁੱਖੋਂ ਇਹਨੇ ਜਿਹੜਾ ਸੁਸਾਈਡ ਕੀਤਾ। ਤੇ ਬਲਵੀਰ ਸਿੰਘ ਦੇ ਖਿਲਾਫ ਇਮੀਡੀਏਟਲੀ ਜਿਹੜੀ F I R sixty seven number under section ਤਿੰਨ ਸੌ ਪੰਜ, ਤਿੰਨ ਸੌ ਚੁਰੰਜਾ ਏ ਤੇ ਬਾਰਾਂ ਪੋਕਸੋ ਐਕਟ ਤੇ ਤਿੰਨ ਐਸ ਸੀ ਐਕਟ ਇਹ ਦਰਜ ਕੀਤਾ। ਇਹ ਪਰਚਾ ਦਰਜ ਕਰਨ ਤੋਂ ਬਾਅਦ ਦੋ ਟੀਮਾਂ ਬਣਾ ਕੇ ਅਸੀਂ ਮੁਲਜ਼ਮ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ।
ਤੇ ਫਿਰ ਬੱਚੀ ਵੱਲੋਂ ਆਪਣੀ ਮਾਂ ਨੂੰ ਦੱਸਿਆ ਗਿਆ ਜਾਂ ਸੁਸਾਈਡ ਤੋਂ ਬਾਅਦ ਹੀ ਪਤਾ ਲੱਗਿਆ ਉਹਦਾ?
ਨਹੀਂ, ਸੁਸਾਈਡ ਤੋਂ ਬਾਅਦ ਹੀ ਪਤਾ ਲੱਗਿਆ, ਜਦੋਂ ਮੋਬਾਈਲ ਵਗੈਰਾ ਦੇਖਿਆ ਉਦੋਂ ਫਿਰ ਇਹ ਗੱਲ ਸਾਹਮਣੇ ਆਈ।
ਸੁਸਾਈਡ ਨੋਟ ਮਿਲਿਆ ਜੀ ਕੋਈ?
ਨਹੀਂ, ਸੁਸਾਈਡ ਨੋਟ ਨਹੀਂ।
ਤੇ ਕੁਛ ਦੱਸਿਆ ਗਿਆ ਵੀ ਉਹ ਬੱਚੀ ਨੂੰ ਕੁਛ ਹੋਰ ਵੀ ਸ਼ੋਸ਼ਣ ਕਰਦਾ ਸੀ ਜਾਂ ਸਰੀਰਕ ਸ਼ੋਸ਼ਣ, ਸਿਰਫ ਮੈਸੇਜ ਭੇਜਦਾ ਸੀ ਜੀ?
ਨਹੀਂ, ਹਜੇ ਜਿਹੜਾ ਇਹੀ ਆ, ਮੋਬਾਈਲ ਅਸੀਂ ਦੋਨਾਂ ਦੇ, ਬੱਚੀ ਦਾ ਤੇ ਮੁਲਜ਼ਮ ਦਾ, ਦੋਨੇ ਅਸੀਂ ਸਾਈਬਰ ਸੈੱਲ ਨੂੰ ਭੇਜਾਂਗੇ। ਫੋਰੈਂਸਿਕ ਜਾਂਚ ਤੋਂ ਬਾਅਦ ਜਿਹੜੇ ਫੈਕਟ ਸਾਹਮਣੇ ਆਉਣਗੇ, ਉਹਦੇ ਅਨੁਸਾਰ ਜਿਹੜੀ ਤਫਤੀਸ਼ ਵਿੱਚ ਲਿਆਂਦੀ ਜਾਏਗੀ।
ਤਾਂ ਉਦੋਂ ਥਾਣਾ ਹੈਬੋਵਾਲ ਅਧੀਨ ਪੈਂਦੇ ਏਰੀਏ ਜੋਸ਼ੀ ਨਗਰ ਦੇ ਵਿੱਚ ਲੋਟਰੀ ਸਟਾਲ ਦੇ ਉੱਤੇ ਅਗਿਆਤ ਪੁਲਿਸ ਵਾਲਿਆਂ ਦੇ ਵੱਲੋਂ ਰੇਡ ਕਰਨ ਦੌਰਾਨ ਬਜ਼ੁਰਗ ਵਿਅਕਤੀ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਲੋਕਾਂ ਦੇ ਵੱਲੋਂ ਪੁਲਿਸ ਮੁਲਾਜ਼ਮ ਤੇ ਧੱਕਾ ਮਾਰਨ ਦੇ ਇਲਜ਼ਾਮ ਲਗਾਏ ਨੇ। ਦੂਜੇ ਪਾਸੇ ਅਧਿਕਾਰੀ ਦੇ ਵੱਲੋਂ ਜਾਂਚ ਦੀ ਗੱਲ ਆਖੀ ਗਈ ਹੈ।
ਬਾਬਾ ਜੀ ਨੂੰ ਸਾਹ ਚੜਿਆ ਹੋਇਆ ਸੀਗਾ ਜੀ।
ਅੱਛਾ ਜੀ।
ਇਹਨਾਂ ਨੂੰ ਕੋਈ ਹੋਣੀ ਆ ਪ੍ਰੋਬਲਮ।
ਅੱਛਾ ਜੀ।
ਤੇ ਮੈਂ ਕਿਹਾ ਬਾਬਾ ਜੀ ਇੱਥੇ ਬੈਠੋ ਤੇ ਤੁਸੀਂ ਪੰਪ ਲਵੋ।
ਹਾਂਜੀ।
ਅਸੀਂ ਇੱਥੇ ਪੰਪ ਲੈ ਰਿਹਾ, ਮੈਂ ਲੈਟਰੀ ਪਾਉਣ ਲੱਗਿਆ ਅੰਦਰ, ਅੰਦਰ ਲੈਟਰੀ ਸਟਾਲ ਦੇ ਅੰਦਰ ਮੈਂ ਲੈਟਰੀ ਪਾਉਣ ਗਿਆ, ਜਾਨੂੰ ਰੇਟ ਪੈ ਗਈ।
ਅੱਛਾ ਜੀ। ਅੱਛਾ ਜੀ।
ਬਾਬਾ ਜੀ ਬਾਹਰ ਬੈਠੇ ਆ, ਪੁਲਿਸ ਵਾਲਿਆਂ ਨੇ ਸਾਨੂੰ ਵੀ ਰੋਕ ਲਿਆ, ਸਾਡੇ ਵੀ ਮੇਰੇ ਵੀ ਪੈਸੇ ਖੋਲੇ, ਉਹਨਾਂ ਦੇ ਵੀ ਖੋਲੇ, ਉਹ ਬੰਦੇ ਨੂੰ ਵੀ ਲੈ ਗਏ, ਲੈਟਰੀ ਸਟਾਲ ਵਾਲੇ ਨੂੰ ਵੀ ਲੈ ਗਏ।
ਤੇ ਇਹ ਲਾਟਰੀ ਸਾਹਿਬ ਦੋ ਨੰਬਰ 'ਚ ਲਿਖਦਾ ਸੀ?
ਇਹ ਨਹੀਂ ਜੀ ਪਤਾ ਸਾਨੂੰ, ਦੋ ਨੰਬਰ 'ਚ ਲਿਖਦਾ ਜਾਂ ਇੱਕ ਨੰਬਰ 'ਚ ਲਿਖਦਾ, ਲਿਖਦਾ ਸੀਗਾ।
ਤੁਸੀਂ ਇੱਥੇ ਬੈਠਦੇ ਸੀ, ਤੁਹਾਨੂੰ ਪਤਾ ਹੀ ਹੋਣਾ।
ਨਹੀਂ ਸਾਨੂੰ, ਅਸੀਂ ਮੁਲਾਜ਼ਮਾਂ ਜੀ, ਅਸੀਂ ਆਪਣਾ ਸ਼ਾਮ ਨੂੰ ਆ ਕੇ ਇੱਥੇ ਮਾੜਾ ਮੋਟਾ ਖੇਡ ਲਈਦਾ।
ਅੱਛਾ ਜੀ।
ਤੇ ਬਾਬਾ ਜੀ ਬਾਹਰ ਬੈਠੇ ਸੀ, ਸਾਨੂੰ ਤਾਂ ਅੰਦਰੋਂ ਬਾਹਰ ਨਹੀਂ ਨਿਕਲਣ ਦਿੱਤਾ ਜੀ ਉਹਨਾਂ ਨੇ।
ਅੱਛਾ ਜੀ।
ਬਾਹਰ ਬਾਬਾ ਜੀ ਨਾਲ ਕੀ ਹੋਇਆ ਕੀ ਨਹੀਂ ਹੋਇਆ ਇਹ ਉਹਨਾਂ ਨੂੰ ਪਤਾ। ਬਾਹਰ ਮੁਲਾਜ਼ਮ ਹੋਰ ਸੀਗੇ, ਅੰਦਰ ਹੋਰ ਸੀ।
ਅਸੀਂ ਤਾਂ ਆਪਣੀ ਸ਼ਾਪ ਤੇ ਸੀਗੇ, ਸਾਨੂੰ ਫੋਨ ਆਇਆ ਵੀ ਇਦਾਂ ਦਾ ਕਰਕੇ ਨਾ ਬਾਬਾ ਜੀ ਡਿੱਗੇ ਹੋਏ ਨੇ। ਤੇ ਮੈਂ ਮੌਕੇ ਤੇ ਪਹੁੰਚਿਆ, ਕਹਿੰਦੇ ਇਦਾਂ ਅਸੀਂ ਦੁਕਾਨ ਦੇ ਬਾਹਰ ਬੈਠੇ ਬਾਬਾ ਜੀ ਕੈਪਸੂਲ ਲੈ ਰਹੇ ਸੀਗੇ ਤੇ ਇਹਨਾਂ ਨੂੰ ਕਿਉਂਕਿ ਅਸਥਮਾ ਦੀ ਪ੍ਰੋਬਲਮ ਸੀਗੀ, ਅੰਦਰ ਰੇਡ ਹੋਈ ਹੈ। ਰੇਡ ਹੋਣ ਤੇ ਆ ਕੇ ਬਾਹਰ ਇਹਨਾਂ ਨੂੰ ਕਹਿੰਦੇ ਧੱਕਾ ਮੁੱਕੀ ਕੀਤੀ ਬਾਬਾ ਜੀ ਨਾਲ। ਧੱਕਾ ਮੁੱਕੀ ਕਰਨ ਨਾਲ ਇਹਨਾਂ ਦੀ ਡੈਥ ਹੋ ਗਈ ਹੈ ਜੀ।
ਹਾਂ, ਨਾਲ ਉਹਨਾਂ ਨੇ ਰਿਵੋਲਵਰ ਦਿਖਾਈ ਹੈ। ਕਹਿੰਦੇ ਇਹਨਾਂ ਨੂੰ ਰਿਵੋਲਵਰ ਦਿਖਾ ਕੇ, ਜਿਹੜੇ ਮੌਕੇ ਦੇ ਗਵਾਹ ਹੈਗੇ ਇੱਥੇ ਜਿਹੜੇ ਸੀਗੇ ਅੰਦਰ, ਉਹ ਦੱਸ ਰਹੇ ਉਹਨਾਂ ਨੇ ਵੀ ਮੌਕੇ ਤੇ ਰਿਵੋਲਵਰ ਕੱਢੀ ਇਹਨਾਂ ਤੇ।
ਨਹੀਂ, ਇੱਥੇ ਲਾਟਰੀ ਸਟਾਲ ਚੱਲਦਾ?
ਹਾਂਜੀ, ਲਾਟਰੀ ਸਟਾਲ ਹੈ ਜੀ ਕਹਿੰਦੇ।
ਇੱਥੇ ਉਹ ਬਜ਼ੁਰਗ ਆ ਕਿ ਕਿ ਮੁਲਾਜ਼ਮ ਨੇ ਕਿਸੇ ਲੱਤ ਮਾਰੀ ਆ ਤੇ ਉਹਦੀ ਡੈਥ ਹੋ ਗਈ ਆ। ਹੁਣ ਅਸੀਂ ਜਿਹੜੀ ਲਾਸ਼ ਆ ਡੈਡ ਹਾਊਸ ਜਮ੍ਹਾਂ ਕਰਾ ਰਹੇ ਆ, ਉਹਦਾ ਪੋਸਟਮਾਰਟਮ ਕਰਾਵਾਂਗੇ। ਠੀਕ ਹੈ ਜੀ, ਕਾਰਵਾਈ ਅਮਲ ਜੇ ਉਹ ਵਾਕਈ ਉਹ ਸ- ਕੋਈ ਕਿਸੇ ਮੁਲਾਜ਼ਮ ਨੇ ਗੱਲ ਕੀਤੀ, ਜੋ ਬਣਦੀ ਕਾਰਵਾਈ ਕਰਾਂਗੇ ਜੀ।
ਪਤਾ ਵੀ ਲੱਗਿਆ ਰੇਡ ਕਦੋਂ ਹੋਈ ਹੈ, ਕਦੋਂ ਲਾਟਰੀ ਸਟਾਲ ਖੁੱਲਿਆ?
ਇਸ ਇਸ ਸੰਬੰਧੀ ਮੈਨੂੰ ਕੋਈ ਜਾਣਕਾਰੀ ਕੋਈ ਨਹੀਂ ਜੀ। ਇਹ ਸਾਰਾ ਵੈਰੀਫਾਈ ਕਰਕੇ ਕਲੀਅਰ ਕਰ ਲਾਂਗੇ।
ਤਾਂ ਜਗਰਾਉਂ ਸਥਿਤ ਰਾਣੀਵਾਲਾ ਖੂਹ ਮੁਹੱਲੇ ਦੇ ਵਿੱਚ ਬੀਤੀ ਰਾਤ ਪੰਤਾਲੀ ਸਾਲਾ ਵਿਅਕਤੀ ਦੀ ਮੌਤ ਹੋਈ ਹੈ। ਦੱਸਦੇ ਕਿ ਪਰਿਵਾਰਕ ਮੈਂਬਰਾਂ ਨੇ ਜ਼ਹਿਰੀਲੀ ਸ਼ਰਾਬ ਪੀਣ ਦਾ ਸ਼ੱਕ ਜਤਾਇਆ। ਪੁਲਿਸ ਅਧਿਕਾਰੀ ਦੇ ਵੱਲੋਂ ਜਾਂਚ ਦੀ ਗੱਲ ਆਖੀ ਗਈ ਹੈ।
ਜੀ, ਰਾਤ ਦਸ ਸਾਢੇ ਕੁ ਨੌ ਵਜੇ ਵੀ ਸ਼ਰਾਬ ਪੀ ਕੇ ਆਏ ਘਰੇ ਤੇ ਆਉਂਦੇ ਕਹਿੰਦੇ ਮੇਰੇ ਇੱਥੇ ਜਲਨ ਹੁੰਦੀ ਆ ਤੇ ਜ਼ਹਿਰੀਲੀ ਜਿਵੇਂ ਸ਼ਰਾਬ ਪੀ ਲਈ, ਪਤਾ ਨਹੀਂ ਕੀ ਹੋਇਆ, ਤੇ ਆ ਕੇ ਡਿੱਗ ਪਿਆ।
ਹੂੰ
ਡੱਕੇ ਵਿੱਚ ਅਸੀਂ ਮੈਨੀ ਤੇ ਲਿਆਂਦਾ, ਮੈਨੀ ਨੇ ਜਾਣੀ ਇੱਧਰ ਭੇਜਤਾ, ਇੱਧਰ ਰੱਖ ਲਿਆ।
ਅੱਛਾ, ਠੀਕ ਹੈ। ਹੁਣ ਕੀ ਮੰਗ ਕਰਦੇ ਆ ਜੀ? ਮਤਲਬ ਪਤਾ ਲੱਗਿਆ ਕੋਈ ਸ਼ਰਾਬ ਕਿੱਥੋਂ ਪੀਤੀ ਸੀ ਜਾਂ ਕਿਵੇਂ ਸੀਗੀ?
ਨਾ ਜੀ, ਸਾਨੂੰ ਕੁਛ ਨਹੀਂ ਪਤਾ ਲੱਗਿਆ। ਪਿੱਛੇ ਕਹਿੰਦੇ ਪਤਾ ਨਹੀਂ ਕਿੱਥੋਂ ਪੀ ਗਿਆ, ਖੰਡੇ ਠੇਕੇ ਤੋਂ, ਕਿੱਥੋਂ ਪੀ ਗਿਆ, ਆਪਾਂ ਨੂੰ ਤਾਂ ਪਤਾ ਨਹੀਂ ਜੀ, ਸਾਨੂੰ ਕਿਸੇ ਗੱਲ ਦਾ ਨਹੀਂ।
ਠੀਕ। ਤੁਹਾਡੇ ਘਰ ਵਾਲੇ ਸੀਗੇ?
ਹਾਂਜੀ ਮੇਰਾ।
ਇਨਸਾਫ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਜ਼ਹਿਰੀਲੀ ਦਾਰੂ ਪੀ ਕੇ ਜੀ।
ਹੂੰ।
ਹਾਂਜੀ।
ਵੀ ਜਿਹੜੇ ਫਿਰ
ਸਰ ਹਾਂਜੀ, ਉਹਨਾਂ ਦਾ ਸ਼ਿਕੰਜਾ ਕੱਸਣਾ ਚਾਹੀਦਾ ਸਰ।
ਮਤਲਬ ਤੁਹਾਨੂੰ ਸ਼ੱਕ ਹੈ ਕਿ ਮਤਲਬ ਜ਼ਹਿਰੀਲੇ ਦਾਰੂ ਸੀਗੀ?
ਹਾਂਜੀ ਸਰ, ਜ਼ਹਿਰੀਲੀ ਦਾਰੂ ਹੀ ਹੈ ਜੀ।
ਉੱਦਾਂ ਦਾ ਕੁਝ ਹੋਇਆ ਨਹੀਂ ਨਾ ਜੀ
ਹਾਂਜੀ,
ਹੂੰ।
ਇੱਦਾਂ ਦਾ।
ਉੱਦਾਂ ਦਾ ਤਾਂ ਕੁਝ ਹੋਇਆ ਵੀ ਨਹੀਂ ਹੈਗਾ।
ਅੱਗੇ ਵੀ ਪੀਂਦੇ ਸੀਗੇ?
ਹਾਂਜੀ, ਅੱਗੇ ਵੀ ਪੀਂਦੇ ਸੀਗੇ।
ਹੂੰ।
ਹਾਂਜੀ।
ਪਰ ਹੁਣ ਇਹ ਪੁਲਿਸ ਤੋਂ ਫਿਰ ਆਈ ਹੈ, ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ ਹਾਂਜੀ ਸਰ, ਆਈ ਹੋਈ ਹੈ ਪੁਲਿਸ।
ਵੀ ਸ਼ਰਾਬ ਪੀ ਕੇ ਪਤਾ ਲੱਗਿਆ ਜੀ ਕੀ ਹੁਣ ਤੱਕ ਗੱਲ ਸਾਹਮਣੇ ਆਈ ਹੈ ਜੀ?
ਅ, ਹਾਂਜੀ, ਬਚਿੱਤਰ ਸਿੰਘ ਸਨ of Amar Singh, ਰਾਣੀ ਵਾਲਾ ਖੂਹ, ਇਹਦੀ ਡੈਥ ਹੋਈ ਆ ਕੱਲ੍ਹ ਰਾਤ ਤੇ ਇਹਦੇ ਘਰ ਵਾਲੀ ਦਲੀਪ ਕੌਰ ਨੇ ਬਿਆਨ ਲਿਖਾਇਆ ਵੀ ਇਹਦੀ ਮੌਤ ਅਟੈਕ ਨਾਲ ਹੋਈ ਆ, ਛਾਤੀ ਜਲਨ ਹੋਈ ਸੀਗੀ, ਬਾਅਦ 'ਚ ਇਹਨਾਂ ਦੀ ਮੌਤ ਹੋ ਗਈ ਸਿਵਲ ਹਸਪਤਾਲ ਜਗਰਾਉਂ ਵਿਖੇ ਤੇ ਉਹ ਕਾਰਵਾਈ ਕਰ ਰਹੇ ਆ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਦੀ।
ਹੂੰ ਹੂੰ ਹੂੰ। ਠੀਕ ਹੈ ਜੀ। ਮਤਲਬ ਹੁਣ ਪੋਸਟਮਾਰਟਮ ਤੋਂ ਕੋਈ ਜੇ ਨਵੀਂ ਗੱਲ ਸਾਹਮਣੇ ਆਈ ਤਾਂ ਉਸ ਦੇ ਅਨੁਸਾਰ ਵੀ ਕਾਰਵਾਈ ਹੋਊਗੀ।
ਹਾਂਜੀ ਹਾਂਜੀ।
ਤੇ ਉਧਰ ਲੁਧਿਆਣਾ ਦੇ ਨਾਨਕਸਰ ਮੁਹੱਲਾ ਇਲਾਕੇ ਦੇ ਵਿੱਚ ਕਾਰ ਸਵਾਰ ਕੁਝ ਨੌਜਵਾਨਾਂ ਦੇ ਵੱਲੋਂ ਗਲੀ ਦੇ ਵਿੱਚ ਖੜੀਆਂ ਹੋਰ ਗੱਡੀਆਂ ਨੂੰ ਟੱਕਰ ਮਾਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਇਲਾਕੇ ਦੇ ਲੋਕਾਂ ਦੇ ਵੱਲੋਂ ਪੱਥਰਬਾਜ਼ੀ ਕਰਨ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇਲਾਕਾ ਨਿਵਾਸੀਆਂ ਨੇ ਆਰੋਪ ਲਗਾਇਆ ਸੀ ਕਿ ਉਕਤ ਨੌਜਵਾਨਾਂ ਦੇ ਵੱਲੋਂ ਪਹਿਲਾਂ ਵੀ ਗਲੀ ਦੇ ਵਿੱਚ ਖੜੀਆਂ ਗੱਡੀਆਂ ਨੂੰ ਠੋਕਿਆ ਗਿਆ ਸੀ ਤੇ ਅੱਜ ਇੱਕ ਵਾਰ ਫਿਰ ਉਹਨਾਂ ਦੇ ਵੱਲੋਂ ਇਹ ਹਰਕਤ ਜਿਹੜੀ ਹੈ ਉਹ ਦੁਹਰਾਈ ਗਈ ਹੈ। ਦੱਸਦੇ ਕਿ ਇਲਾਕਾ ਨਿਵਾਸੀਆਂ ਦੇ ਵੱਲੋਂ ਪੁਲਿਸ ਦੀ ਕਾਰਵਾਈ ਤੇ ਵੀ ਸਵਾਲ ਚੁੱਕੇ ਗਏ ਨੇ।
ਸਾਡੀ ਗਲੀ ਦੇ ਵਿੱਚ ਰੋਜ਼ ਡੇਲੀ ਦੇ ਦੋ ਤਿੰਨ ਗੇੜੇ ਹੈਗੇ ਆ, ਕੁਛ ਮੁੰਡੇ ਨਿਕਲਦੇ ਆ ਜੀ। ਆਹ ਦੇਖੋ ਸਾਈਡ ਤੇ ਸਾਡੀ ਗੱਡੀ ਪਹਿਲਾਂ ਇੱਧਰੋਂ ਮਾਰ ਕੇ ਗਏ ਆ ਗੱਡੀ ਨੂੰ। ਅਸੀਂ ਕੋਸ਼ਿਸ਼ ਕੀਤੀ ਉਹਨੂੰ ਰੋਕਣ ਦੀ ਅੱਗੇ ਜਾ ਕੇ। ਅਸੀਂ ਜਾ ਕੇ ਉਹਨਾਂ ਦੀ ਗੱਡੀ ਰੋਕ ਲਈ ਅੱਗੇ। ਪਹਿਲਾਂ ਤਾਂ ਰੁਕੇ ਨਹੀਂ, ਇੱਥੋਂ ਅਸੀਂ ਬਹੁਤ ਹਾਕਾਂ ਮਾਰੀਆਂ ਤੇ ਉਹਨਾਂ ਨੇ ਸਾਨੂੰ ਇਗਨੋਰ ਕਰਕੇ ਗੱਡੀ ਸਪੀਡ ਨਾਲ ਲੰਘ ਗਏ। ਅੱਗੇ ਥੋੜ੍ਹਾ ਏਰੀਆ ਘੱਟ ਆ, ਉੱਥੇ ਜਾ ਕੇ ਅਸੀਂ ਉਹਨਾਂ ਦੀ ਗੱਡੀ ਰੋਕ ਲਈ ਤੇ ਅਸੀਂ ਕਿਹਾ ਵੀ ਯਾਰ ਭਾਈ ਤੁਸੀਂ ਗੱਡੀ ਮਾਰਤੀ, ਚਲੋ ਰੁਕੋ ਤਾਂ ਸਹੀ, ਗੱਲ ਤਾਂ ਕਰੋ। ਕਹਿੰਦਾ ਇਹ ਦੱਸੋ ਪਹਿਲਾਂ ਵੀ ਆਹ ਗਲੀ ਤੁਹਾਨੂੰ ਅਲਾਊਡ ਸਰਕਾਰ ਅਲਾਊਡ ਕਰਦੀ ਵੀ ਗਲੀ 'ਚ ਗੱਡੀ ਖੜਾਉਣਾ?
ਕਹਿੰਦਾ ਵੀ ਹੁਣ ਜਿੰਨੀਆਂ ਗੱਡੀਆਂ ਖੜਨਗੀਆਂ ਇੱਦਾਂ ਹੀ ਚੜ੍ਹ ਮੈਂ ਚੜ੍ਹਾਉਂਦਾ ਜਾਊਂਗਾ।
ਇਹ ਕੌਣ
ਤੇ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ। ਮੈਂ ਬਿਲਕੁਲ ਚੰਗੀ ਤਰ੍ਹਾਂ ਮੈਨੂੰ ਉਹਨੂੰ ਕਲੋਜ਼ ਗੱਲ ਕੀਤੀ ਹੈ, ਜਦ ਕਿ ਉਹਨਾਂ ਦੇ ਵਿੱਚ ਇੱਕ ਮੁੰਡਾ ਫਿਰ ਵੀ ਕੰਪਰੋਮਾਈਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਦੋ ਮੁੰਡੇ ਮਤਲਬ ਬਿਲਕੁਲ ਕਹਿ ਰਹੇ ਸੀਗੇ, ਇੱਕ ਨੇ ਤਾਂ ਮੇਰੇ ਤੋਂ ਮਤਲਬ ਬਾਅਦ ਚ ਉਹਨਾਂ ਨੇ ਇੰਨਾ ਹਾਈਪਰ ਕਰਤਾ, ਕਹਿੰਦਾ ਵੀ ਇਹਦੇ ਉੱਤੇ ਗੱਡੀ ਚੜ੍ਹਾ ਦੇ ਸਾਲਾ, ਇੱਕ ਪਰਚਾ ਹੋਰ ਦੇਖਿਆ ਜਾਊਗਾ।
ਇਹ ਕੌਣ ਲੋਕ ਨੇ ਕੋਈ?
ਇਹ ਮਤਲਬ ਇੱਥੇ ਹੀ ਦੇਖੇ ਜਾਂਦੇ ਦ- ਤਿੰਨ ਅ, ਮਤਲਬ ਨਿਕਲਦੇ ਆ ਮੁੰਡੇ ਨੇਗੇ, ਮੇਰੇ ਖਿਆਲ ਨਾਲ ਨੇੜੇ ਦੇ ਮੁਹੱਲੇ ਦੇ ਨੇ, ਜ਼ਿਆਦਾ ਦੂਰ ਦੇ ਨਹੀਂ ਹੈਗੇ, ਸਾਹਮਣੇ ਗਲੀ 'ਚ ਰਹਿੰਦੇ।
ਨਸ਼ੇ ਦਾ ਨਸ਼ੇ ਦੇ ਆਦੀ ਨੇ?
ਨਸ਼ੇ ਆਪਾਂ ਨਸ਼ੇ ਦੇ ਆਦੀ ਦੀ ਕਹਿ ਨਹੀਂ ਸਕਦੇ, ਬਟ ਅੱਜ ਇਸ ਟਾਈਮ ਇਹਨਾਂ ਨੇ ਦਾਰੂ ਪੀਤੀ ਸੀ, ਨਸ਼ੇ ਦੇ ਆਪਾਂ ਕਹਿ ਨਹੀਂ ਸਕਦੇ ਹੈਗੇ।
ਪੁਰਾਣੀ ਰੰਜਿਸ਼ ਕੋਈ? ਪੁਰਾਣੀ ਰੰਜਿਸ਼?
ਹਾਂਜੀ, ਪੁਰਾਣੀ ਕੋਈ ਰੰਜਿਸ਼ ਨਹੀਂ ਹੈਗੀ ਜੀ, ਬਸ ਇਹੀ ਹੈ। ਉਸ ਤੋਂ ਬਾਅਦ ਮੇਰੀ ਮੰਮੀ ਨੇ ਵੀ ਉਹਨਾਂ ਨੂੰ ਬੁਲਾਇਆ ਤੇ ਇਹਨਾਂ ਦੀ ਮੰਮੀ ਦੀ ਵੀ ਬਾਂਹ ਉਹਨਾਂ ਨੇ ਬਕਾਇਦਾ ਮੋੜੀ ਆ। ਆਪਣੇ ਕੋਲ ਵੀਡੀਓ ਵੀ ਹੋਣਗੀਆਂ ਵੀ ਉਹਨਾਂ ਨੇ ਵੀ ਕੀ ਕੀ ਕੀਤਾ।
ਕੀ ਕੀ ਮੰਗ ਕਰਦੇ? ਪੁਲਿਸ ਬੁਲਾਈ ਤੁਸੀਂ ਉਰੇ ਕੋਈ?
ਪੁਲਿਸ ਬੁਲਾਈ, ਪੁਲਿਸ ਪਹਿਲਾਂ ਤਾਂ ਉਹ ਬਿਲਕੁਲ ਕੋਈ ਉਹਨਾਂ ਨੇ ਕੋਈ ਰਿਪਲਾਈ ਨਹੀਂ ਦਿੱਤਾ ਹੈਗਾ ਜੀ। ਫਿਰ ਉਹਨਾਂ ਨੂੰ ਫਿਰ ਅਸੀਂ ਉਹਨਾਂ ਨੂੰ ਮਤਲਬ ਕਿ ਦੁਬਾਰਾ ਉਹਨਾਂ ਨੇ ਇੱਕ ਪਰਸਨਲ ਨੰਬਰ ਦਿੱਤਾ ਪੁਲਿਸ ਹੈਲਪਲਾਈਨ ਤੇ, ਉਹਨਾਂ ਨੂੰ ਕਾਲ ਕੀਤਾ, ਕਹਿੰਦੇ ਯਾਰ ਭਾਜੀ ਆ ਰਹੇ ਹਾਂ ਅਸੀਂ, ਕਿਹੜਾ ਤੁਹਾਡੀ ਇਕੱਲੀ ਲੜਾਈ ਵਾਸਤੇ ਅਸੀਂ ਬੈਠੇ ਹਾਂ ਇੱਥੇ ਲਿਖਣ ਵਾਸਤੇ। ਉਹ ਆਏ, ਬਸ ਲਿਖ ਕੇ ਆਪਣੀ ਫਾਰਮੈਲਿਟੀ ਕਰਕੇ ਚਲੇ ਗਏ, ਆਪਣੀ ਫਾਰਮੈਲਿਟੀ ਕਰਕੇ ਚਲੇ ਗਏ। ਕਹਿੰਦੇ ਆ ਜਾਓ ਹੁਣ ਥਾਣੇ, ਅਸੀਂ ਆਪਾਂ ਦੇਖ ਲਾਂਗੇ ਅੱਗੇ ਕੁਛ।
ਜਦੋਂ ਜਗਰਾਉਂ ਦੇ ਲਾਜਪਤ ਰਾਏ ਰੋਡ ਤੇ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਦੇ ਵੱਲੋਂ ਇੱਕ ਬਜ਼ੁਰਗ ਮਹਿਲਾ ਦੇ ਕੰਨਾਂ ਦੀਆਂ ਵਾਲੀਆਂ ਲਾਹ ਲਈਆਂ ਗਈਆਂ ਤੇ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਦੋਵਾਂ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਦੀ ਛਿੱਤਰ ਪਰੇਡ ਕੀਤੀ ਗਈ ਤੇ ਵਾਲੀਆਂ ਵੀ ਬਰਾਮਦ ਕੀਤੀਆਂ ਗਈਆਂ ਤੇ ਨਾਲ ਹੀ ਉਹਨਾਂ ਨੂੰ ਪੁਲਿਸ ਦੇ ਹਵਾਲੇ ਵੀ ਕੀਤਾ ਗਿਆ। ਦੱਸਦੇ ਕਿ ਵਿਅਕਤੀ ਨਸ਼ੇ ਦੇ ਆਦੀ ਦੱਸੇ ਜਾ ਰਹੇ ਨੇ।
ਮੈਂ ਬਾਹਰ ਮੋਟਰਸਾਈਕਲ ਕੋਲ ਖੜੀ ਹਾਂ ਤੇ ਨਾ ਮੈਂ ਜਰਾ ਬਿਆਨ ਮੁੰਡੇ ਬਣੇ ਸੀ, ਉਹਨੇ ਪਿੱਛੋਂ ਆ ਕੇ ਵਾਲੀਆਂ ਖਿੱਚ ਲਈਆਂ ਤੇ ਮੈਂ ਰੋਲਾ ਪਾ ਦਿੱਤਾ, ਵਾਲੀਆਂ ਲੈ ਕੇ ਵਾਲੀਆਂ। ਅੱਗੋਂ ਆਂਦਾ ਵੀ ਜੀ ਟੈਂਪੂ, ਟੈਂਪੂ ਵਾਲਿਆਂ ਨੇ ਉਹਦੇ ਮੋਟਰਸਾਈਕਲ ਦੇ ਵਿੱਚ ਮਾਰਿਆ। ਉਦੋਂ ਇਹ ਮੁੰਡੇ ਡਿੱਗ ਪਏ। ਇਹ ਮੈਨੂੰ ਪਤਾ ਨਹੀਂ, ਮੈਂ ਆਪ ਹੀ ਡਿੱਗ ਪਈ, ਮੈਂ ਪਿੱਛੇ ਡਿੱਗ ਪਈ, ਮੈਨੂੰ ਨਹੀਂ ਪਤਾ ਫਿਰ ਉਹਨਾਂ ਨੇ ਕਿੰਨੇ ਫੜਿਆ, ਕਿੰਨੇ ਨਹੀਂ ਫੜਿਆ।
ਇਹ ਜਗਰਾਉਂ ਦੇ ਹੀ ਆ ਦੋ ਜਣੇ, ਇਹ ਵਾਲੀਆਂ ਲਾਹੁੰਦੇ ਸੀ ਲੇਡੀਜ਼ ਦੀਆਂ, ਅਹ ਮੌਕੇ ਤੇ ਫੜੇ ਗਏ, ਲੋਕਾਂ ਨੇ ਫੜ ਲਏ, ਪਬਲਿਕ ਨੇ। ਹੁਣ ਜੋ ਵੀ ਉਹ ਲੇਡੀਜ਼ ਬਿਆਨ ਦਊਗੀ, ਉਹਦੇ ਹਿਸਾਬ ਨਾਲ ਕਾਰਵਾਈ ਕਰ ਦਿਆਂਗੇ ਆਪਾਂ।
ਜੀ, ਤੇ ਕੁਝ ਪਤਾ ਲੱਗਾ ਜੀ?
ਹਾਂਜੀ
ਇਹ ਸੁਣਿਆ ਕਿ ਨਸ਼ਾ ਕਰਨ ਦੇ ਆਦੀ ਸੀ ਔਰ ਇਹਨਾਂ ਨੇ ਦੱਸਿਆ ਵੀ ਅਸੀਂ ਕਿੱਥੋਂ ਲਿਆਉਂਦੇ ਸੀ।
ਹਾਂਜੀ, ਨਸ਼ਾ ਕਰਨ ਦੇ ਆਦੀ ਆ ਇਹ, ਤਫਤੀਸ਼ ਜਾਰੀ ਆ, ਜੋ ਵੀ ਗੱਲ ਹੋਊਗੀ ਤੁਹਾਡੇ ਸਾਹਮਣੇ ਲਿਆ ਦਾਂਗੇ ਫਿਰ।
ਹੂੰ ਜੀ। ਤੇ ਜੇ ਕੋਈ ਇਦਾਂ ਦਾ ਪਤਾ ਲੱਗਿਆ ਤਾਂ ਉਹਨਾਂ ਨੂੰ ਵੀ ਫੜਿਆ ਜਾਊਗਾ ਜਿਹੜੇ ਵੇਚਦੇ ਆ।
ਹਾਂਜੀ, ਜ਼ਰੂਰ ਫੜਿਆ ਜਾਊਗਾ ਉਹਨਾਂ ਨੂੰ ਵੀ।
ਤਾਂ ਉਧਰ ਲੁਧਿਆਣਾ ਦੇ ਜਲੰਧਰ ਬਾਈਪਾਸ ਬਣੀ ਐਲਡਕੋ ਕਲੋਨੀ ਦੇ ਵਿੱਚ ਲੰਬੇ ਸਮੇਂ ਤੋਂ ਰਹਿਣ ਵਾਲੇ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨੂੰ ਲੈ ਕੇ ਲੋਕ ਜਿਹੜੇ ਨੇ ਉਹ ਕਾਫੀ ਪਰੇਸ਼ਾਨ ਨੇ ਤੇ ਉਹਨਾਂ ਦੇ ਵੱਲੋਂ ਸੰਬੰਧਿਤ ਮਹਿਕਮਿਆਂ ਨੂੰ ਕਈ ਵਾਰ ਕੰਪਲੇਂਟ ਕੀਤੀ ਜਾ ਚੁੱਕੀ ਹੈ, ਪਰ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਹੀਂ ਹੋਈ। ਤੇ ਉਸ ਤੋਂ ਬਾਅਦ ਉੱਥੇ ਰਹਿਣ ਵਾਲੇ ਲੋਕਾਂ ਦੇ ਵੱਲੋਂ ਮਾਣਯੋਗ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਪ੍ਰਦੂਸ਼ਣ ਕੰਟਰੋਲ ਬੋਰਡ ਤੇ ਸੰਬੰਧਿਤ ਵਿਭਾਗ ਦੇ ਵੱਲੋਂ ਕਲੋਨੀ ਦੇ ਵਿੱਚ ਪੀਣ ਵਾਲੇ ਪਾਣੀ ਦੇ ਸੈਂਪਲ ਭਰੇ ਗਏ ਤੇ ਲੋਕਾਂ ਦੇ ਵੱਲੋਂ ਧੰਨਵਾਦ ਵੀ ਕੀਤਾ ਗਿਆ।
ਪੀਣ ਵਾਲੇ ਪਾਣੀ ਦੀ ਪ੍ਰੋਬਲਮ ਜਿਹੜੀ ਆ ਰਹੀ ਹੈ, ਇਹ ਹਾਈ ਮਾਨਯੋਗ ਹਾਈ ਕੋਰਟ ਤੋਂ ਜਿਹੜੇ ਆਦੇਸ਼ ਹੋਏ ਸੀ, ਆਰਡਰ ਹੋਏ ਸੀ, ਉਹਦੀ ਪਾਲਣਾ ਕਰਦੇ ਹੋਏ ਗਲਾਡਾ ਵੱਲੋਂ ਹੈਲਥ ਡਿਪਾਰਟਮੈਂਟ, ਪੀਏਯੂ ਤੇ ਅ, ਗਲਾਡਾ ਵੱਲੋਂ ਟੀਮਾਂ ਆਈਆਂ ਹੈ। ਇੱਥੇ ਪਾਣੀ ਦੇ ਸੈਂਪਲ ਲੈ ਰਹੇ ਆ, ਰੇਟ ਕਰ ਉਹਦੇ ਪਾਣੀ ਦੇ ਸੈਂਪਲ ਤੇ ਹਾਰਵੈਸਟਿੰਗ, ਰੇਨ ਹਾਰਵੈਸਟਿੰਗ ਪਿੱਟਾਂ ਤੇ ਤੇ ਉਹਦੀ ਹੁਣ ਕਾਰਵਾਈ ਚੱਲ ਰਹੀ ਹੈ। ਤਿੰਨ ਤੋਂ ਚਾਰ ਸੈਂਪਲ ਲਏ ਗਏ ਨੇ ਤੇ ਉਹਦਾ ਹੁਣ ਸਾਰੀ ਅਲੱਗ-ਅਲੱਗ ਟੈਸਟਿੰਗ ਰਿਪੋਰਟ ਆਏਗੀ। ਸਾਰੇ ਮਾਨਯੋਗ ਅਫਸਰ ਮੌਜੂਦ ਨੇ ਤੇ ਉਹਦੀ ਅਸੀਂ ਲੈ ਰਹੇ ਹਾਂ। ਤੇ ਜੀ ਸਕੂਲ ਵਾਲੀ ਜਿਹੜੀ ਗਰਾਊਂਡ ਹੈ, ਉਹਦੇ ਤੇ ਕਾਫੀ ਇਹਨਾਂ ਨੇ ਪਾਣੀ ਸੁੱਟਿਆ ਸੀ। ਉਹਦੇ ਤੇ ਗਿਆਰਾਂ ਲੱਖ ਪੋਲੂਸ਼ਨ ਬੋਰਡ ਵੱਲੋਂ ਜੁਰਮਾਨਾ ਵੀ ਹੋਇਆ ਸੀ ਪਿੱਛੇ। ਤੇ ਉਹਦੇ ਵਿੱਚ ਅੱਜ ਵੀ ਕਦੀ ਕਦੀ ਵਿੱਚੋਂ ਵਿੱਚੋਂ ਛੱਡ ਦਿੰਦੇ ਆ ਜਾਂ ਕੁਛ ਹੈ, ਕਿਉਂਕਿ ਇਹਨਾਂ ਕੋਲ ਜਿਹੜੀ ਬੱਤੀ ਕਿੱਲੇ ਇਹਨਾਂ ਨੇ ਐਨਵਾਇਰਮੈਂਟ ਕਲੀਅਰੈਂਸ ਲੈਣ ਵੇਲੇ ਜਗ੍ਹਾ ਦੱਸੀ ਗਈ ਸੀ, ਉਹ ਇਹਨਾਂ ਕੋਲ ਮੌਜੂਦ ਹੀ ਨਹੀਂ ਹੈ ਤੇ ਇਹਨਾਂ ਨੂੰ ਮਜਬੂਰਨ ਕਿਤੇ ਨਾ ਕਿਤੇ ਪਾਣੀ ਤਾਂ ਛੱਡਣਾ ਹੀ ਪੈਣਾ ਹੈ। ਹਜੇ ਸਾਡੇ ਅੱਧੇ ਰੈਜ਼ੀਡੈਂਟ ਆਏ ਆ, ਅੱਧੇ ਹੋਰ ਆਣੇ ਆ। ਜਦੋਂ ਆਣਗੇ ਤੇ ਫਿਰ ਪਾਣੀ ਕਿੱਥੇ ਸਿੱਟਾਂਗੇ? ਕੰਪਨੀ ਤਾਂ ਇਕੱਤੀ ਤਰੀਕ ਦਾ ਨੋਟਿਸ ਪਾ ਕੇ ਭੱਜਣ ਜਾ ਰਹੀ ਸੀ ਅੱਜ, ਕਿ ਅਸੀਂ ਮਸਾਂ ਹੀ ਗਲਾਡਾ ਨੂੰ ਗੁਜ਼ਾਰਿਸ਼ ਕਰਕੇ ਹਾਈ ਕੋਰਟ ਤੋਂ ਆਰਡਰ ਲੈ ਕੇ ਇਹ ਰੋਕਿਆ। ਉਹਨਾਂ ਨੇ ਕੱਲ ਆਰਡਰ ਦਿੱਤੇ ਆ ਸਾਨੂੰ ਕਿ ਇਹਨਾਂ ਨੂੰ ਰੋਕਿਆ ਜਾਵੇ ਤੇ ਇਸੇ ਕਰਕੇ ਅਸੀਂ ਸਾਡੀ ਗੁਜ਼ਾਰਿਸ਼ ਇਹੀ ਹੈ ਕਿ ਸਾਨੂੰ ਕਲੋਨੀ ਕੰਪਲੀਟ ਕਰਕੇ ਫਿਰ ਕੰਪਨੀ ਜੇ ਜਾਵੇ ਤਾਂ ਆਰ ਡਬਲਯੂ ਬਣਾ ਕੇ ਜਾ ਸਕੇ, ਅਦਰਵਾਈਜ਼ ਨਾ ਜਾਵੇ।
ਤਾਂ ਉਧਰ ਲੁਧਿਆਣਾ ਦੇ ਦਿਆਨੰਦ ਮੈਡੀਕਲ ਕਾਲਜ ਦੇ ਵਿੱਚ ਬੀਪੀ ਜਾਣੀ ਕਿ ਬਲੱਡ ਪ੍ਰੈਸ਼ਰ ਤੇ ਇੱਕ ਵਿਸ਼ੇਸ਼ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਦੱਸਦੇ ਕਿ ਲੋਕਾਂ ਨੂੰ ਬਲੱਡ ਪ੍ਰੈਸ਼ਰ ਦੇ ਨਾਲ ਹੋ ਰਹੀਆਂ ਬਿਮਾਰੀਆਂ ਬਾਰੇ ਜਾਗਰੂਕ ਕਰਨਾ ਇਸ ਸੈਮੀਨਾਰ ਦਾ ਮੁੱਖ ਮਕਸਦ ਸੀ।
ਬਲੱਡ ਪ੍ਰੈਸ਼ਰ ਬੜੀ ਕਾਮਨ ਬਿਮਾਰੀ ਹੈ, ਇਹਨੂੰ ਸਾਇਲੈਂਟ ਕਿਲਰ ਕਹਿੰਦੇ ਆ ਔਰ ਹਰ ਇੱਕ ਤੀਸਰੇ ਬੰਦੇ ਨੂੰ ਬਲੱਡ ਪ੍ਰੈਸ਼ਰ ਹੈ ਤੇ ਉਹਦੇ ਕੰਟਰੋਲ ਵਾਸਤੇ ਡਿਫਰੈਂਟ ਇਨੀਸ਼ੀਏਟਿਵ ਕਰ ਰਹੇ ਹਾਂ। ਤਾਂ ਇਹਦੇ ਵਿੱਚ ਜਿਹੜਾ ਇੰਡੀਆ ਹਾਈਪਰਟੈਂਸ਼ਨ ਕੰਟਰੋਲ ਇਨੀਸ਼ੀਏਟਿਵ ਦੇ ਤਹਿਤ ਜੋ ਸਾਡੀ ਟੀਮ ਹੈ, ਜਿਨ੍ਹਾਂ ਵਿੱਚ ਡਿਫਰੈਂਟ ਹਸਪੀਟਲ ਦੇ ਡਾਕਟਰ ਹੈ, ਜਿਨ੍ਹਾਂ ਵਿੱਚੋਂ ਓਸਵਾਲ ਹਸਪੀਟਲ ਹੈ ਔਰ ਜਿਹੜਾ ਪਾਵਾ ਹਸਪੀਟਲ ਹੈ ਇੱਕ ਔਰ ਦੀਪਕ ਹਸਪੀਟਲ ਹੈ ਔਰ ਦਿਆਨੰਦ ਮੈਡੀਕਲ ਕਾਲਜ ਜਿਹੜਾ ਮੇਨ ਉਹਨਾਂ ਨੂੰ ਕੋਆਰਡੀਨੇਟ ਕਰ ਰਿਹਾ, ਤੇ ਕੁਝ ਸੀਨੀਅਰ ਡਾਕਟਰ ਨੇ ਜਿੱਦਾਂ ਡਾਕਟਰ ਤਰੁਣ ਹੈ ਤੇ ਡਿਫਰੈਂਟ ਡਿਪਾਰਟਮੈਂਟਸ ਹੈ, ਉਹ ਇਕੱਠੇ ਹੋ ਕੇ ਇੱਕ ਨਿਆ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਡਾਕਟਰ ਸਾਰੇ ਬੀਪੀ ਨਹੀਂ ਦੇਖ ਸਕਦੇ ਕਿਉਂਕਿ ਤੀਹ ਪਰਸੈਂਟ ਹੈ ਤਾਂ ਬੀਪੀ ਡਿਟੈਕਸ਼ਨ ਹੀ ਨਹੀਂ ਹੋ ਰਹੀ, ਲੋਕ ਬਲੱਡ ਪ੍ਰੈਸ਼ਰ ਦੇਖਣ ਵਾਸਤੇ ਨਹੀਂ ਆ ਰਹੇ ਜਾਂ ਲੋਕਾਂ ਨੂੰ ਇਹਦੇ ਬਾਰੇ ਸਮਝ ਨਹੀਂ ਹੈ, ਬਹੁਤ ਜ਼ਿਆਦਾ ਮਿਸਧਾਰਨਾ ਹੈ। ਉਹਨਾਂ ਨੂੰ ਧਾਰਨ ਜਿਹੜੀਆਂ ਮਿਸ ਮਿਥਸ ਨੇ ਉਹਨਾਂ ਨੂੰ ਠੀਕ ਕਰਨ ਵਾਸਤੇ ਅੱਜ ਅਸੀਂ ਇਹ ਸੈਮੀਨਾਰ ਕੀਤਾ ਜਿਹੜਾ ਕਿ ਕਾਫੀ ਲੋਕਾਂ ਨੇ ਅਟੈਂਡ ਕੀਤਾ ਤੇ ਉਹਨਾਂ ਵਿੱਚ ਅਸੀਂ ਵਰਕਸ਼ਾਪ ਵੀ ਕੀਤੀ, ਲੋਕਾਂ ਨੂੰ ਬਲੱਡ ਪ੍ਰੈਸ਼ਰ ਸਿੰਪਲ ਤਰੀਕੇ ਨਾਲ ਸਿਖਾਇਆ ਤਾਂ ਕਿ ਉਹਨਾਂ ਦੀ ਜਾਣਕਾਰੀ, ਉਹਨਾਂ ਦੀ ਨੌਲੇਜ ਨੂੰ ਵੀ ਅਸੀਂ ਪਰਖਿਆ ਕਿ ਉਹ ਠੀਕ ਨੇ। ਜਿਹੜੀ ਇਸ ਤਰ੍ਹਾਂ ਦੇ ਵੋਲੰਟੀਅਰ ਸਾਡੇ ਬਣਨਗੇ ਉਹਨਾਂ ਨੂੰ ਅਸੀਂ ਇੱਕ ਸਲੋਗਨ ਦਿੱਤਾ ਹੈ, ਏਕ ਨੇ ਵੀਹ ਇਨ ਏ ਵੀਕ, ਮਤਲਬ ਇੱਕ ਬੰਦੇ ਨੇ ਵੀਹ ਬੰਦਿਆਂ ਦਾ ਬਲੱਡ ਪ੍ਰੈਸ਼ਰ ਦੇਖਣਾ, ਆਪਣੀ ਕਮਿਊਨਿਟੀ 'ਚ ਦੇਖਣ, ਮੁਹੱਲੇ 'ਚ ਦੇਖਣ, ਕਿਸੇ ਵੀ ਤੁਸੀਂ ਜਿੱਦਾਂ ਪ੍ਰੈਸ ਹੈ ਕਿਤੇ ਮਰਜ਼ੀ ਦੇਖਣ, ਤੇ ਉਹ ਬਲੱਡ ਪ੍ਰੈਸ਼ਰ ਦੇਖ ਕੇ ਜੇ ਕਿਸੇ ਦਾ ਹਾਈ ਬਲੱਡ ਪ੍ਰੈਸ਼ਰ ਹੈ ਉਹਨਾਂ ਨੂੰ ਜਾਣਕਾਰੀ ਦੇਣ ਵੀ ਤੁਹਾਡਾ ਬਲੱਡ ਪ੍ਰੈਸ਼ਰ ਹਾਈ ਹੈ, ਤੁਹਾਨੂੰ ਖਤਰਾ ਹੈ, ਔਰ ਆਪਣੇ ਆਸ-ਪਾਸ ਕਿਸੇ ਵੀ ਡਾਕਟਰ ਨੂੰ ਦਿਖਾਣ, ਲਾਈਫ ਸਟਾਈਲ ਡਿਜ਼ੀਜ਼ ਜਾਂ ਸਿੰਪਲ ਮੈਡੀਸਨ ਨਾਲ ਉਹਨਾਂ ਨੂੰ ਕੰਟਰੋਲ ਕਰ ਸਕਦੇ ਆ। ਤੇ ਜਿੱਦਾਂ ਇਸ ਤਰ੍ਹਾਂ ਬਹੁਤ ਲੋਕ ਇਸ ਚੀਜ਼ 'ਚ ਵੱਧ ਚੜ੍ਹ ਕੇ ਭਾਗ ਲੈ ਰਹੇ ਨੇ, ਮੇਰਾ ਖਿਆਲ ਹੈ ਕਿ ਇੱਕ ਵੇਵ ਬਣੇਗੀ ਲੁਧਿਆਣਾ ਵਿੱਚ, ਇਹ ਫਿਰ ਪੰਜਾਬ 'ਚ ਜਾਏਗੀ ਕਿ ਇਹ ਜਿਹੜਾ ਮਿਸ਼ਨ ਹੈ ਸਾਡਾ ਬਲੱਡ ਪ੍ਰੈਸ਼ਰ ਕੰਟਰੋਲ ਕਰਨ ਦਾ ਪੰਜਾਬ ਦੇ ਵਿੱਚ, ਇਹ ਸਕਸੈਸਫੁਲ ਹੋਏਗਾ।
ਤੇ ਉਧਰ ਰਾਣੀ ਝਾਂਸੀ ਰੋਡ ਤੇ ਇੱਕ ਨਵੇਂ ਰੈਸਟੋਰੈਂਟ ਦਾ ਉਦਘਾਟਨ ਹੋਇਆ ਹੈ। ਦੱਸਦੇ ਕਿ ਨਵੇਂ ਰੈਸਟੋਰੈਂਟ ਦੇ ਵਿੱਚ ਬੇਕਰੀ ਦੇ ਨਾਲ-ਨਾਲ ਆਈਸਕ੍ਰੀਮ ਪਾਰਲਰ ਵੀ ਮੌਜੂਦ ਹੈ ਤੇ ਨਾਲ ਹੀ ਫੂਡ ਕੋਰਟ ਤੇ ਕੈਫੇ ਦੀ ਸੁਵਿਧਾ ਵੀ ਸ਼ਾਮਿਲ ਹੈ।
ਰੈਸਟੋਰੈਂਟ ਖੋਲ੍ਹਿਆ ਸੀ ਨਵਾਂ, ਕੁਕਿਟ ਦਾ ਕੁਕਿਟ ਨਾਮ ਹੈ, ਅ, ਰਾਣੀ ਝਾਂਸੀ ਰੋਡ ਓਪੋਜ਼ਿਟ ਜੈਲਕਾ ਦੇ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਜਿੱਦਾਂ ਲੋਕ ਲੁਧਿਆਣਾ ਖਾਣ ਪੀਣ ਦਾ ਬਹੁਤ ਵੱਡਾ ਸ਼ੌਕੀਨ ਹੈ, ਕੀ ਲੋਕਾਂ ਲਈ ਇੱਥੇ ਖਾਣ ਪੀਣ ਨੂੰ ਅੱਛੀਆਂ ਚੀਜ਼ਾਂ ਮਿਲਣਗੀਆਂ?
ਖਾਣ ਪੀਣ ਦੀਆਂ ਮਤਲਬ ਕਿ ਇਹੀ ਹੈ, ਜੋ ਵੀ ਫੂਡ ਹੈ ਹੈਗਾ ਸਾਡਾ ਟੋਟਲੀ ਨਾਰਥ ਇੰਡੀਅਨ ਫੂਡ ਹੈ, ਸਾਊਥ ਇੰਡੀਅਨ ਫੂਡ ਹੈ, ਚਾਈਨੀਜ਼ ਫੂਡ ਹੈ, ਕੰਟੀਨੈਂਟਲ ਫੂਡ ਹੈ, ਆਈਸਕ੍ਰੀਮ ਪਾਰਲਰ ਹੈ, ਫਾਈਨ ਡਾਈਨ ਰੈਸਟੋਰੈਂਟ ਹੈ, ਫੂਡ ਕੋਰਟ ਹੈ ਬਣਾਇਆ ਅਸੀਂ ਔਰ ਟੋਟਲੀ ਹਾਈਜੈਨਿਕ ਹਾਈਜੈਨਿਕ ਫੂਡ ਹੈ।
ਕੋਈ ਲੈਸ ਵਗੈਰਾ ਵੀ ਦੋਗੇ ਕਸਟਮਰ ਨੂੰ ਜਿੱਦਾਂ?
ਜ਼ਰੂਰ ਜੀ, ਸਾਰੀਆਂ ਸਹੂਲਤਾਂ ਹੋਣਗੀਆਂ।
ਹੋਮ ਡਿਲੀਵਰੀ ਵੀ ਹੋਊਗੀ ਜੀ?
ਹਾਂਜੀ ਹਾਂਜੀ, ਪੂਰੀ ਵਿਵਸਥਾ ਹੋਏਗੀ।
बहुत अच्छा प्रोजेक्ट शुरू हुआ है यहाँ पे लुधियाना में एंड यहाँ पे सारे के सारे अंडर अ रूफ आपको कैफ़े और eating hub and plus bakery on snacks, live counters, ice cream shakes plus soda shake, सारा कुछ मिलेगा under a roof. So do visit, यहाँ पे आइए, रिलिश कीजिए, टेस्ट कीजिए। किटी पार्टी सारी चीज़ों का अरेंजमेंट होगा, प्लस रेस्टोरेंट भी खुल रहा है। So I wish all the Ludhiana वासी सारे आओ यहाँ पे और आके एक बार एक्सप्लोर करो और टेस्ट करो।
ਇੱਕ ਵਾਰ ਇੱਥੇ ਆ ਕੇ ਨਾ ਸਾਰੇ ਟਰਾਈ ਜ਼ਰੂਰ ਕਰੋ। ਟੇਸਟ ਜਿਹੜਾ ਨਾ ਉਹ ਬੈਸਟ ਹੈ, ਕੁਆਲਿਟੀ ਵੀ ਬੈਸਟ ਹੈ ਔਰ ਪੂਰੀ ਤਰ੍ਹਾਂ ਹਾਈਜੀਨਿਕ ਹੈ।
ਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ ਨਵਾਂ ਯੂਨਿਟ ਖੋਲ੍ਹਣ ਦੀਆਂ ਔਰ ਇਹਨਾਂ ਨੂੰ ਬਹੁਤ ਤਰੱਕੀ ਕਰਨਗੇ ਔਰ ਅੱਛਾ ਲੁਧਿਆਣੇ ਵਾਲਿਆਂ ਨੂੰ ਖਾਣ ਪੀਣ ਦਾ ਮਿਲੇਗਾ।
ਜਾਣ ਤੋਂ ਪਹਿਲਾਂ ਇੱਕ ਵਾਰ ਫਿਰ ਨਜ਼ਰ ਪਾ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਸਾਂਸਦ ਰਵਨੀਤ ਬਿੱਟੂ ਦੇ ਭਾਜਪਾ ਦੇ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਸਿਆਸੀ ਆਗੂਆਂ ਦਾ ਬਿਆਨ ਆਇਆ ਸਾਹਮਣੇ। ਆਪ ਵਿਧਾਇਕ ਗੋਗੀ ਤੇ ਅਸ਼ੋਕ ਪ੍ਰਾਸ਼ਰ ਪੱਪੀ ਦੇ ਵੱਲੋਂ ਪ੍ਰਤੀਕਰਮ। ਕਾਂਗਰਸ ਤੋਂ ਕੁਲਦੀਪ ਸਿੰਘ ਵੈਦ ਨੇ ਵੀ ਰੱਖਿਆ ਪੱਖ। ਜਗਰਾਉਂ ਦੇ ਰਾਣੀਵਾਲਾ ਖੂਹ ਦੇ ਵਿੱਚ ਪੰਤਾਲੀ ਸਾਲਾਂ ਵਿਅਕਤੀ ਦੀ ਮੌਤ, ਪਰਿਵਾਰ ਨੇ ਜ਼ਹਿਰੀਲੀ ਸ਼ਰਾਬ ਦਾ ਜਤਾਇਆ ਸ਼ੱਕ। ਪੁਲਿਸ ਅਧਿਕਾਰੀ ਦੇ ਵੱਲੋਂ ਜਾਂਚ ਦੀ ਆਖੀ ਗਈ ਗੱਲ। ਪੋਸਟਮਾਰਟਮ ਦੇ ਲਈ ਹਸਪਤਾਲ ਭੇਜੀ ਗਈ ਮ੍ਰਿਤਕ ਦੇਹ। ਲਾਟਰੀ ਸਟਾਲ ਤੇ ਪੁਲਿਸ ਦੀ ਰੇਡ ਦੌਰਾਨ ਬਜ਼ੁਰਗ ਦੀ ਹੋਈ ਮੌਤ। ਲੋਕਾਂ ਦੇ ਵੱਲੋਂ ਪੁਲਿਸ ਮੁਲਾਜ਼ਮ ਤੇ ਧੱਕਾ ਮਾਰਨ ਦੇ ਇਲਜ਼ਾਮ। ਪੁਲਿਸ ਮੁਲਾਜ਼ਮ ਨੇ ਜਾਂਚ ਦੀ ਆਖੀ ਗੱਲ। ਲੋਕਾਂ ਦੇ ਵੱਲੋਂ ਤੇਜ਼ ਰਫ਼ਤਾਰ ਸਵਾਰਾਂ ਤੇ ਇਲਜ਼ਾਮ, ਵਾਹਨਾਂ ਨੂੰ ਟੱਕਰ ਮਾਰਨ ਦੇ ਲੱਗੇ ਨੇ ਆਰੋਪ। ਨਾਨਕਸਰ ਮੁਹੱਲੇ ਦੀ ਦੱਸੀ ਜਾ ਰਹੀ ਹੈ ਘਟਨਾ। ਲੋਕਾਂ ਨੇ ਪੁਲਿਸ ਖਿਲਾਫ ਪ੍ਰਗਟਾਇਆ ਰੋਸ। ਨਿੱਜੀ ਕਲੋਨੀ ਦੇ ਲੋਕਾਂ ਨੇ ਹਾਈ ਕੋਰਟ ਦਾ ਕੀਤਾ ਰੁਖ। ਲੰਬੇ ਸਮੇਂ ਤੋਂ ਪੀਣ ਵਾਲੇ ਪਾਣੀ ਦੀ ਸਮੱਸਿਆ ਤੋਂ ਪਰੇਸ਼ਾਨ ਸਨ ਲੋਕ। ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਹੋਈ ਕਾਰਵਾਈ। ਵਿਭਾਗ ਦੇ ਵੱਲੋਂ ਪੀਣ ਵਾਲੇ ਪਾਣੀ ਦੇ ਭਰੇ ਗਏ ਸੈਂਪਲ। ਇਲਾਕਾ ਨਿਵਾਸੀਆਂ ਨੇ ਪ੍ਰਸ਼ਾਸਨ ਦਾ ਕੀਤਾ ਧੰਨਵਾਦ। ਫਿਲਹਾਲ ਲੁਧਿਆਣਾ ਖਬਰਨਾਮਾ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।